ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵਿਚਾਰ ਬੰਸਾਵਲੀ ਨਾਮਾ ਦਸਾਂ ਪਾਤਸ਼ਾਹੀਆਂ ਕਾ। ਕੇਸਰ ਸਿੰਘ ਛਿੱਬਰ ਨੇ ਇਹ ਲਿਖਿਆ ਹੈ ਔਰ ਪਿਆਰਾ ਸਿੰਘ ਪਦਮ ਨੇ ਸੰਪਾਦਿਤ ਕੀਤਾ ਹੈ। ਇਹ ਗ੍ਰੰਥ ਸੰਨ 1769 ਈਸਵੀ ਵਿੱਚ ਲਿਖਿਆ ਦੱਸਿਆ ਜਾਂਦਾ ਹੈ। ਜਿਵੇਂ ਮੈਂ ਪਹਿਲਾਂ ਹਰ ਵਾਰੀ ਜ਼ਿਕਰ ਕਰ ਦਿੰਦਾ, ਇਹ ਜਿੰਨੇ ਵੀ ਗ੍ਰੰਥ ਕਰਤਾ ਹਨ, ਇਹ ਸਾਰੇ ਦੇ ਸਾਰੇ ਸਿੱਖ ਧਰਮ ਵਿਰੋਧੀ ਹਨ। ਤੁਸੀਂ ਕਹੋਗੇ ਕਿ ਤੁਸੀਂ ਕੌਣ ਹੁੰਦੇ ਹੋ ਇਹ ਇਲਜ਼ਾਮ ਲਾਉਣ ਵਾਲੇ? ਕਿਉਂਕਿ ਮੈਂ ਕੋਈ ਨਹੀਂ ਹੁੰਦਾ, ਪਰ ਜੋ ਕੁਝ ਇਹਨਾਂ ਗ੍ਰੰਥਾਂ ਵਿੱਚ ਲਿਖਿਆ ਹੋਇਆ ਹੈ, ਉਹ ਸਾਰੇ ਦਾ ਸਾਰਾ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਨੂੰ ਖਤਮ ਕਰਨ ਲਈ ਔਰ 10 ਗੁਰੂ ਸਾਹਿਬਾਨ ਦੀ ਜੀਵਨ ਉੱਤੇ ਭੈੜੀਆਂ ਗੱਲਾਂ ਲਿਖਣ ਲਈ, ਕਾਲਖ ਥੋਪਣ ਲਈ ਲਿਖਿਆ ਗਿਆ ਹੈ। ਅੱਜ ਦੀ ਵਿਚਾਰ ਗੁਰੂ ਹਰਰਾਏ ਪਾਤਸ਼ਾਹ ਜੀ ਦੇ ਜੀਵਨ ਬਾਰੇ ਹੈ। ਸਾਡੇ ਸਤਿਕਾਰਯੋਗ ਵੀਰ ਸਰਦਾਰ ਬਲਦੇਵ ਸਿੰਘ ਸਿਰਸਾ ਬਹੁਤ ਸਾਲਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਰੁੱਧ ਉਹਨਾਂ ਵੱਲੋਂ ਲਿਖੀਆਂ ਗਈਆਂ ਇਤਿਹਾਸਕ ਕਿਤਾਬਾਂ, ਜਿਨ੍ਹਾਂ ਵਿੱਚ ਗੁਰੂ ਸਾਹਿਬਾਨ ਦੇ ਜੀਵਨ ਬਾਰੇ ਬਹੁਤ ਗਲਤ ਟਿੱਪਣੀਆਂ, ਗਲਤ ਤੱਥ ਪੇਸ਼ ਕੀਤੇ ਗਏ, ਜਿਨ੍ਹਾਂ ਨਾਲ ਗੁਰੂ ਸਾਹਿਬ ਦੀ ਸ਼ਖਸੀਅਤ ਨੂੰ ਦਾਗਦਾਰ ਕੀਤਾ ਗਿਆ, ਉਹ ਬਾਰ-ਬਾਰ ਵਿਰੋਧ ਕਰਦੇ, ਕਿਉਂਕਿ ਸਮਾਂ ਅਜਿਹਾ ਹੈ, ਤਕੜੇ ਦਾ ਸੱਤੀ ਵੀ 100, ਜਿਹੜਾ ਸ਼ਕਤੀ ਪਾਵਰ ਵਿੱਚ ਹੈ ਉਹ ਕਿਸੇ ਦੀ ਸੁਣਦਾ ਨਹੀਂ। ਉਹਨਾਂ ਨੇ ਜਿਹੜੇ ਇਲਜ਼ਾਮ ਲਗਾਏ ਸਨ ਸ਼੍ਰੋਮਣੀ ਕਮੇਟੀ ਤੇ, ਮੈਂ ਉਹਨਾਂ ਦੀ ਜੜ੍ਹ ਤੱਕ ਜਾਣਾ ਚਾਹੁੰਦਾ ਸੀ। ਆਖਰਕਾਰ ਸ਼੍ਰੋਮਣੀ ਕਮੇਟੀ ਅਜਿਹੀਆਂ ਕਿਤਾਬਾਂ ਕਿਉਂ ਲਿਖਵਾਉਂਦੀ ਹੈ ਜਿਨ੍ਹਾਂ ਦੇ ਵਿੱਚ ਗੁਰੂ ਸਾਹਿਬਾਨ ਦੀ ਸ਼ਖਸੀਅਤ ਨੂੰ ਦਾਗਦਾਰ ਕਰਕੇ ਪੇਸ਼ ਕੀਤਾ ਜਾਂਦਾ ਹੈ? ਉਸ ਸੰਦਰਭ ਵਿੱਚ ਮੈਂ ਪੁਰਾਣੇ ਗ੍ਰੰਥਾਂ ਦੀ ਖੋਜ ਕਰਨੀ ਸ਼ੁਰੂ ਕੀਤੀ ਔਰ ਉਹਨਾਂ ਗ੍ਰੰਥਾਂ ਵਿੱਚੋਂ ਹੀ ਇੱਕ ਗ੍ਰੰਥ ਹੈ ਬੰਸਾਵਲੀ ਨਾਮਾ ਦਸਾਂ ਪਾਤਸ਼ਾਹੀਆਂ ਕਾ। ਅੱਜ ਦੀ ਵਿਚਾਰ ਅਸੀਂ ਸ਼ੁਰੂ ਕਰਦੇ ਹਾਂ ਔਰ ਦੇਖਦੇ ਹਾਂ ਕਿ ਕਿਵੇਂ ਅਸਲ ਵਿੱਚ ਬਹੁਤ ਸੋਹਣਾ ਸੁਆਦੀ ਖਾਣਾ ਬਣਿਆ ਹੋਵੇ, ਪਰ ਉਹਦੇ ਵਿੱਚ ਇੱਕ ਚੁਟਕੀ ਜ਼ਹਿਰ ਦੀ ਮਿਲਾ ਦਿਓ, ਸਾਰੇ ਦਾ ਸਾਰਾ ਖਾਣਾ ਖਰਾਬ ਹੋ ਜਾਂਦਾ ਹੈ। ਇਹ ਲਿਖਾਰੀ ਵੀ ਆਪਣੇ ਵੱਲੋਂ ਸਾਨੂੰ ਭਰਮਾਉਣ ਲਈ ਬਹੁਤ ਸ਼ਬਦ ਜਾਲ ਬੁਣਦੇ ਨੇ।
ਔਰ ਉਹ ਸ਼ਬਦ ਜਾਲ ਬੁਣ ਕੇ ਥੋੜ੍ਹਾ ਜਿਹਾ ਇੱਕ ਚੁਟਕੀ, ਇੱਕ ਲਾਈਨ, ਅੱਧੀ ਲਾਈਨ ਵਿੱਚ ਅਜਿਹੀ ਗੱਲ ਕਰ ਜਾਂਦੇ ਨੇ ਜਿਸ ਦੇ ਨਾਲ ਸਾਰਾ ਕੁਝ ਖਤਮ ਹੋ ਜਾਂਦਾ ਹੈ, ਮਰ ਜਾਂਦਾ ਹੈ। ਜਿਵੇਂ ਜ਼ਹਿਰ ਦੀ ਚੁਟਕੀ ਨਾਲ ਜਿੰਨੇ ਵੀ ਉਹ ਖਾਣਾ ਖਾਣ ਵਾਲੇ ਸਾਰੇ ਮਰ ਜਾਂਦੇ ਨੇ, ਇਵੇਂ ਜਦੋਂ ਇਹਨਾਂ ਕਿਤਾਬਾਂ ਵਿੱਚ ਇੱਕ ਅੱਧੀ ਲਾਈਨ ਵੀ ਗੁਰੂ ਦੀ ਸ਼ਖਸੀਅਤ ਦੇ ਉਲਟ ਲਿਖ ਦਿੱਤੀ, ਸਾਰਾ ਕੁਝ ਮਲੀਆ ਮੇਟ ਹੋ ਗਿਆ। ਅੱਜ ਦੀ ਕਹਾਣੀ ਅਸੀਂ ਪੜ੍ਹਦੇ ਹਾਂ। ਬਾਬਾ ਗੁਰਦਿੱਤੇ ਦਾ ਬੇਟਾ ਗੁਰੂ ਹਰਰਾਏ ਜੀ, ਗੁਰੂ ਹਰਗੋਬਿੰਦ ਜੀ ਦਾ ਪੋਤਾ। ਦੋਨੋਂ ਭਾਈ, ਵੱਡਾ ਧੀਰਮਲ, ਛੋਟਾ ਹਰਰਾਏ ਜੀ ਹੋਤਾ। ਇਹ ਦੋ ਭਰਾ ਸਨ, ਵੱਡਾ ਧੀਰਮਲ ਤੇ ਛੋਟਾ ਗੁਰੂ ਹਰਰਾਏ ਜੀ। ਬਾਬਾ ਗੁਰਦਿੱਤਾ ਜੀ ਜਿਹੜੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਭ ਤੋਂ ਵੱਡੇ ਸੁਪੁੱਤਰ ਸਨ। ਪੰਜ ਪੁੱਤਰਾਂ ਵਿੱਚੋਂ ਔਰ ਇੱਕ ਭੈਣ ਵਿੱਚੋਂ ਸਭ ਤੋਂ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ ਸਨ। ਤੇ ਉਹਨਾਂ ਦੇ ਘਰ ਦੋ ਪੁੱਤਰ, ਧੀਰਮਲ ਵੱਡਾ ਤੇ ਹਰਰਾਏ ਜੀ ਛੋਟੇ ਹੋਏ ਹਨ। 4 ਵਰਸ ਦੇ ਬਾਲਕ ਸਾਹਿਬ ਗੁਰਿਆਈ ਪਾਈ। ਅਸੀਂ ਹੁਣ ਤੱਕ ਇਹ ਸੁਣਦੇ ਸੀ, ਇਤਿਹਾਸ ਵਿੱਚ ਪੜ੍ਹਦੇ ਸੀ ਕਿ ਗੁਰੂ ਹਰਰਾਏ ਜੀ ਦਾ ਜਨਮ ਸੰਨ 1630 ਈਸਵੀ ਵਿੱਚ ਹੋਇਆ ਤੇ ਉਹਨਾਂ ਨੂੰ ਗੁਰਗੱਦੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਸਮੇਂ 14 ਸਾਲ ਦੀ ਉਮਰ ਵਿੱਚ ਸੰਨ 1644 ਈਸਵੀ ਵਿੱਚ ਮਿਲੀ। ਪਰ ਇਸ ਗ੍ਰੰਥ ਦਾ ਕਰਤਾ ਕਹਿੰਦਾ ਹੈ ਕਿ 4 ਸਾਲ ਦੀ ਉਮਰ ਵਿੱਚ ਗੁਰੂ ਹਰਰਾਏ ਜੀ ਨੂੰ ਗੁਰਗੱਦੀ ਮਿਲੀ। ਹੁਣ ਅਸੀਂ ਦੇਖਦੇ ਹਾਂ ਗੁਰੂ ਹਰਰਾਏ ਜੀ ਦਾ ਹੁਣ ਤੱਕ ਸਾਰੇ ਇਤਿਹਾਸਕ ਸਰੋਤਾਂ ਜੋ ਜਾਂ ਇਤਿਹਾਸ ਵਿੱਚੋਂ ਜੋ ਪੜ੍ਹਦੇ ਹਾਂ, ਉਹਨਾਂ ਦਾ ਜਨਮ ਸੰਨ 1630 ਈਸਵੀ ਦਾ ਲਿਖਿਆ ਮਿਲਦਾ ਹੈ, ਪਰ ਇਸ ਗ੍ਰੰਥ ਦਾ ਕਰਤਾ 1631 ਦੱਸਦਾ। 7 ਵਰਸ ਦੇ ਭਏ ਜਬ ਦਾਦਾ ਸੁਰਪੁਰ ਗਿਆ ਸਿਧਾਈ। ਭਾਵ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜੋਤੀ ਜੋਤ ਸਮਾਉਣ ਤੋਂ 3 ਸਾਲ ਪਹਿਲਾਂ ਆਪਣੇ ਪੋਤੇ ਗੁਰੂ ਹਰਰਾਏ ਜੀ ਨੂੰ ਗੁਰਗੱਦੀ ਦੇ ਦਿੱਤੀ। ਗੁਰੂ ਹਰਰਾਏ ਜੀ ਦਾ ਜਨਮ ਦੱਸਿਆ ਜਾਂਦਾ ਹੈ ਸੰਨ 1631 ਤੇ 4 ਸਾਲ ਦੀ ਉਮਰ ਵਿੱਚ ਗੁਰਗੱਦੀ ਦਿੱਤੀ, ਭਾਵ 1635, ਤੇ 3 ਸਾਲ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਫਿਰ ਇਸ ਸੰਸਾਰ ਤੇ ਰਹੇ, ਭਾਵ 1638 ਈਸਵੀ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੋਤੀ ਜੋਤ ਸਮਾਏ, ਜਦ ਕਿ ਸਾਰੇ ਇਤਿਹਾਸਕ ਹੋਰ ਸੋਮਿਆਂ ਦਾ ਜੋ ਨਿਚੋੜ ਸਾਡੇ ਇਤਿਹਾਸਕਾਰਾਂ ਨੇ ਕੱਢਿਆ, ਉਸ ਦੇ ਅਨੁਸਾਰ ਬਣਦਾ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜੋਤੀ ਜੋਤ ਸਮਾਉਣਾ ਸੰਨ 1644 ਈਸਵੀ। ਸੋ ਸਾਰਾ ਇਹ ਗ੍ਰੰਥ ਪਤਾ ਨਹੀਂ ਕਿਹੜੇ ਹਿਸਾਬ ਨਾਲ ਲਿਖੇ ਨੇ, ਸਾਰੇ ਸੰਨ ਸੰਮਤ ਇਸ ਦੇ ਵਿੱਚ ਬਦਲੇ ਹੋਏ ਨੇ। ਔਰ ਪਿਆਰਾ ਸਿੰਘ ਪਦਮ ਜੀ ਕਹਿ ਰਹੇ ਨੇ ਕਿ ਇਹ ਬਹੁਤ ਵੱਡਾ ਇਤਿਹਾਸਕ ਸੋਮਾ, ਇਹਦੇ ਵਿੱਚ ਇੰਨੇ ਸੌ ਸੰਨ ਸੰਮਤ ਦਿੱਤੇ ਹੋਏ। ਭਾਈ ਜੇ ਗਲਤ ਦੇਣੇ ਤਾਂ ਜਿੰਨੇ ਸੌ ਮਰਜ਼ੀ ਦੇ ਦਿਓ, ਕੋਈ ਫਾਇਦਾ ਨਹੀਂ। 150 ਸੰਨ ਸੰਮਤ ਦਿੱਤੇ ਦੱਸਦੇ ਆ, ਪਰ ਅਗਰ ਗਲਤੀ ਦੇਣੇ ਆ ਤਾਂ ਫਿਰ ਕੀ ਲਾਹਾ, ਕੋਈ ਫਾਇਦਾ ਨਹੀਂ। ਸੋ ਇਸ ਅਨੁਸਾਰ 4 ਸਾਲ ਦੀ ਉਮਰ ਵਿੱਚ ਗੁਰੂ ਹਰ ਰਾਏ ਜੀ ਨੂੰ ਗੁਰਗੱਦੀ ਮਿਲੀ ਔਰ 7 ਸਾਲ ਜਦੋਂ ਗੁਰੂ ਹਰ ਰਾਏ ਜੀ ਦੀ ਉਮਰ ਹੋਈ, ਗੁਰੂ ਹਰਗੋਬਿੰਦ ਪਾਤਸ਼ਾਹ ਜੋਤੀ ਜੋਤ ਸਮਾ ਗਏ। ਸੰਮਤ 1697 ਜਬ ਭਏ ਗਏ। 1697 ਭਾਵ 1640 ਈਸਵੀ। ਉਸ ਸਮੇਂ ਇਸ ਅਨੁਸਾਰ ਗੁਰੂ ਹਰ ਰਾਏ ਜੀ ਦੀ ਉਮਰ 9 ਸਾਲ ਬਣਦੀ ਸੀ। ਬਾਕੀ ਗ੍ਰੰਥਾਂ ਵਿੱਚ ਲਿਖਿਆ ਹੋਇਆ ਕਿ ਗੁਰੂ ਹਰ ਰਾਏ ਜੀ ਦਾ ਵਿਆਹ, ਜਿਵੇਂ ਗੁਰਬਿਲਾਸ ਪਾਤਸ਼ਾਹ ਛੇਵੀਂ 'ਚ ਪੜ੍ਹਿਆ ਸੀ, ਗੁਰੂ ਹਰਗੋਬਿੰਦ ਸਾਹਿਬ ਦੇ ਜਿਉਂਦੇ ਜੀ ਹੋ ਗਿਆ ਸੀ। ਪਰ ਇਸ ਗ੍ਰੰਥ ਦਾ ਕਰਤਾ ਲਿਖਦਾ ਹੈ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਸੰਨ 1638 ਵਿੱਚ ਜੋਤੀ ਜੋਤ ਸਮਾ ਜਾਂਦੇ ਨੇ, ਪਰ ਗੁਰੂ ਹਰਰਾਏ ਪਾਤਸ਼ਾਹ ਜੀ ਦਾ ਵਿਆਹ ਸੰਨ 1640 ਈਸਵੀ ਵਿੱਚ ਹੁੰਦਾ ਹੈ, ਭਾਵ ਉਸ ਤੋਂ 2 ਸਾਲ ਬਾਅਦ। ਤਬ ਗੁਰੂ ਹਰ ਰਾਏ ਜੀ ਅਰੂਪ ਗਾਂਵ ਮੈਂ, ਅਨੂਪ ਸ਼ਹਿਰ ਲਿਖਿਆ ਇੱਥੇ, ਅਰੂਪ ਗਾਂਵ ਲਿਖਿਆ ਹੋਇਆ, ਵਿਆਹ ਕਰਤੇ ਭਏ। ਭਾਵ ਗੁਰੂ ਹਰ ਰਾਏ ਜੀ ਦਾ ਵਿਆਹ ਇਸ ਅਨੁਸਾਰ ਅਰੂਪ ਪਿੰਡ ਵਿੱਚ ਹੋਇਆ। ਹੁਣ ਜਿਹੜੀ ਗੱਲ ਮੈਂ ਅੱਗੇ ਪੜ੍ਹਨੀ ਹੈ, ਥੋੜ੍ਹਾ ਧਿਆਨ ਮੰਗਦੀ ਹੈ, ਕਿਉਂਕਿ ਅਸੀਂ ਕਈ ਵਾਰ ਵੀਡੀਓ ਵੀ ਦੇਖਦੇ ਹਾਂ, ਉਹ ਜਲਦੀ ਜਲਦੀ ਵਿੱਚੋਂ ਵਿੱਚੋਂ ਦੇਖਦੇ ਹਾਂ, ਅਸਲੀ ਜਿਹੜਾ ਤੱਤ ਹੈ ਉਹ ਵਿਸਰ ਜਾਂਦਾ ਹੈ, ਉਹ ਚਲਾ ਜਾਂਦਾ ਹੈ। ਕਿਉਂਕਿ ਬਲਦੇਵ ਸਿੰਘ ਜੀ ਸਿਰਸਾ ਇਸੇ ਪੁਆਇੰਟ ਦੇ ਉੱਤੇ ਬੜੇ ਜ਼ੋਰ ਸ਼ੋਰ ਨਾਲ ਮੁਜ਼ਾਹਰਾ ਕਰ ਰਹੇ ਸੀ, ਵਿਰੋਧ ਕਰ ਰਹੇ ਸੀ ਕਿ ਉਸ ਕਿਤਾਬ ਵਿੱਚ, ਇਤਿਹਾਸ ਦੀ ਕਿਤਾਬ ਵਿੱਚ ਸ਼੍ਰੋਮਣੀ ਕਮੇਟੀ ਨੇ ਇਹ ਲਿਖਿਆ ਕਿ ਗੁਰੂ ਬਾਬਾ ਰਾਮ ਰਾਏ ਜਿਹੜੇ ਨੇ ਉਹ ਇੱਕ ਨੌਕਰਾਨੀ ਦੇ ਪੇਟ ਵਿੱਚੋਂ ਪੈਦਾ ਹੋਏ। ਬਾਬਾ ਰਾਮ ਰਾਏ ਜੀ ਗੁਰੂ ਹਰ ਰਾਏ ਜੀ ਦੇ ਵੱਡੇ ਸੁਪੁੱਤਰ ਸਨ ਔਰ ਸਾਡੇ ਇਤਿਹਾਸ ਦੀਆਂ ਕਿਤਾਬਾਂ ਵਿੱਚ ਸ਼੍ਰੋਮਣੀ ਕਮੇਟੀ ਲਿਖਦੀ ਹੈ ਕਿ ਉਹ ਗੁਰੂ ਹਰ ਰਾਏ ਜੀ ਦੀ ਪਤਨੀ ਜਿਸ ਨੂੰ ਵਿਆਹ ਕੇ ਲਿਆਏ ਸੀ ਕੋਟ ਕਲਿਆਣੀ, ਉਸ ਦੀ ਕੁੱਖੋਂ ਨਾ ਪੈਦਾ ਹੋ ਕੇ ਸਗੋਂ ਇੱਕ ਨੌਕਰਾਣੀ ਦਾਸੀ ਦੀ ਕੁੱਖੋਂ ਪੈਦਾ ਹੋਏ ਸਨ।
ਉਹ ਸਾਰੀ ਕਿਤਾਬ ਦਾ ਆਧਾਰ ਇਸ ਗ੍ਰੰਥ ਵਿੱਚ ਲਿਖਿਆ ਹੋਇਆ ਹੈ। ਪਤਾ ਨਹੀਂ ਸਾਡੇ ਵਿਦਵਾਨਾਂ ਨੂੰ ਇਹ ਕਿਉਂ ਨਹੀਂ ਦਿਸਦਾ ਕਿ ਇਹੋ ਜਿਹਾ ਝੂਠਾ ਕੂੜ ਜਿਹੜੀਆਂ ਲਿਖਤਾਂ ਹਨ, ਉਹ ਸਾਡੇ ਇਹਨਾਂ ਕਹੇ ਜਾਂਦੇ ਇਤਿਹਾਸਕ ਸਰੋਤਾਂ ਵਿੱਚ ਹਨ ਔਰ ਅਸੀਂ ਇਹਨਾਂ ਗ੍ਰੰਥਾਂ ਨੂੰ ਚੰਬੜੇ ਬੈਠੇ ਹਾਂ, ਫੜੀ ਬੈਠੇ ਹਾਂ ਵੀ ਇਹ ਸਾਡੇ ਇਤਿਹਾਸਕ ਸੋਮੇ ਹਨ, ਇਹ ਸਾਡੇ ਸਤਿਗੁਰਾਂ ਦੀ ਮਿੱਟੀ ਪਲੀਤ ਕਰਦੇ ਹਨ। ਆਓ ਇਹਦੇ ਵਿੱਚ ਕੀ ਲਿਖਿਆ, ਅੱਧੀ ਲਾਈਨ ਦੇ ਵਿੱਚ ਸਾਰਾ ਕੁਝ ਕਰ ਦਿੱਤਾ। ਧਿਆਨ ਮੰਗਦਾ, ਧਿਆਨ ਨਾਲ ਸੁਣਨਾ। ਮਾਤਾ ਕੋਟ ਕਲਿਆਣੀ ਤਾਂ ਕੇ ਧਾਮ ਆਈ। ਉਹਨਾਂ ਦੇ ਘਰ ਵਿਆਹ ਕੇ ਜੋ ਗੁਰੂ ਹਰਰਾਏ ਜੀ ਨੇ ਲਿਆਂਦੀ, 9 ਸਾਲ ਦੀ ਉਮਰ ਹੈ ਮਾਤਾ ਕੋਟ ਕਲਿਆਣੀ, ਉਹਦੀ ਉਮਰ ਵੀ 7-8 ਸਾਲ ਦੀ ਹੋਏਗੀ। ਮੈਂ ਇਹ ਖੋਜ ਵਿਚਾਰ ਕਿਉਂ ਸ਼ੁਰੂ ਕੀਤਾ ਕਿ ਗੁਰਬਿਲਾਸ ਪਾਤਸ਼ਾਹ ਛੇਵੀਂ ਦਾ ਕਰਤਾ ਕਹਿੰਦਾ ਹੈ ਕਿ ਗੁਰੂ ਹਰਰਾਏ ਜੀ ਨੇ 7 ਲੜਕੀਆਂ ਨਾਲ ਇੱਕੋ ਦਿਨ ਵਿਆਹ ਕੀਤਾ। ਪਿਛਲੀ ਵੀਡੀਓ ਵਿੱਚ ਅਸੀਂ ਵਿਚਾਰਿਆ ਸੀ। ਤੇ ਮੈਂ ਉਹ ਲੱਭਣ ਲਈ ਵੀ ਯਾਰ ਇਹ ਗੱਲ ਸਹੀ ਜਾਂ ਨਹੀਂ, ਉਹ ਇਹਦੇ ਵਿੱਚ 7 ਲੜਕੀਆਂ ਦੇ ਵਿਆਹ ਦੀ ਗੱਲ ਤਾਂ ਨਹੀਂ ਲਿਖੀ ਹੋਈ, ਪਰ ਇਸ ਨੇ ਉਦੋਂ ਵੱਡਾ ਪਟਾਕਾ ਪਾਇਆ, ਉਦੋਂ ਵੱਡਾ ਆਰੋਪ ਗੁਰੂ ਹਰਰਾਏ ਪਾਤਸ਼ਾਹ ਜੀ ਦੇ ਉੱਤੇ ਮੜ੍ਹਿਆ। ਇਹ ਤੋਂ ਵੱਡਾ ਆਰੋਪ ਹੋਰ ਕੋਈ ਨਹੀਂ ਲਗਾ ਸਕਦਾ। ਜਿੱਡਾ ਵੱਡਾ ਆਰੋਪ, ਜਿੱਡਾ ਵੱਡਾ ਇਲਜ਼ਾਮ ਇਹ ਕਵੀ ਸਰੂਪ ਕਵੀ ਜੋ ਹੈ ਇਸ ਗੁਰੂ ਪਾਤਸ਼ਾਹ ਦੇ ਉੱਤੇ ਲਗਾਉਂਦਾ ਹੈ ਕੇਸਰ ਸਿੰਘ ਛਿੱਬਰ, ਐਡਾ ਵੱਡਾ ਆਰੋਪ ਹੋਰ ਕੋਈ ਨਹੀਂ ਹੈ। ਆਓ ਕੀ ਲਿਖਿਆ, ਮਾਤਾ ਕੋਟ ਕਲਿਆਣੀ ਤਾਂ ਕੇ ਧਾਮ ਆਈ, ਤਾਂ ਕੀ ਟਹਿਲਣ ਮਾਤਾ ਪੰਜਾਬੋ ਨਾਲ ਕਹਾਈ। ਇਹਨਾਂ ਦੇ ਸਹੁਰਾ ਸਾਹਿਬ ਭਾਈ ਦਇਆ ਰਾਮ ਨੇ ਆਪਣੀ ਧੀ ਦੇ ਨਾਲ ਇੱਕ ਟਹਿਲਣ ਸੇਵਾਦਾਰਨੀ ਨੌਕਰਾਣੀ ਉਹਦੀ ਮਦਦ ਕਰਨ ਲਈ ਗੁਲਾਬੋ ਨਾਂ ਦੀ ਔਰਤ ਲੜਕੀ ਨੂੰ ਭੇਜ ਦਿੱਤਾ। ਹੁਣ ਇੱਥੇ ਇਹ ਸਾਨੂੰ ਨਾਗਵਲ ਪਾਇਆ, ਇਸ ਲਿਖਾਰੀ ਨੇ ਦੱਸਿਆ ਸਿੱਖੀ ਵਿੱਚ ਜ਼ਹਿਰ, ਗੁਰੂ ਸਾਹਿਬਾਨ ਦੀ ਸ਼ਖਸੀਅਤ ਨੂੰ ਦਾਗਦਾਰ ਕਿਵੇਂ ਕੀਤਾ। ਧਿਆਨ ਨਾਲ ਸੁਣੋ ਜ਼ਰਾ। ਸੋ ਮਾਤਾ ਨਾਲੋਂ ਵੱਡੀ, ਉਹ ਜਿਹੜੀ ਨੌਕਰਾਣੀ ਸੀ ਉਹ ਮਾਤਾ ਨਾਲੋਂ, ਭਾਵ ਇਹਨਾਂ ਦੀ ਔਰਤ ਮਹਿਲ ਨਾਲੋਂ, ਮਾਤਾ ਕੋਟ ਕਲਿਆਣੀ ਨਾਲੋਂ ਵੱਡੀ, ਚਤਰ, ਚਤਰ ਸਿਆਣੀ, ਬੁੱਧੀਮਾਨ ਸਿਆਣੀ, ਮਤਲਬ ਸਾਰੇ ਗੁਣ ਇਹ ਸ਼ਾਤਰ ਲਿਖਾਰੀ ਨੇ ਮਾਤਾ ਕੋਟ ਕਲਿਆਣੀ ਨੂੰ ਦਰਕਨਾਰ ਕਰਦੇ ਹੋਏ ਜਿਹੜੀ ਘਰ ਨੌਕਰਾਣੀ ਸੀ ਉਹਦੇ ਨਾਲ ਗੁਣਾਂ ਦੀ ਪੰਡ ਬੰਨ੍ਹ ਦਿੱਤੀ। ਇਹ ਤਰੀਕਾ ਹੁੰਦਾ ਜਾਲ ਵਿੱਚ ਫਸਾਉਣ ਦਾ। ਧਿਆਨ ਨਾਲ ਸੁਣਨਾ।
ਸੋ ਵੀ ਲਈ ਵਿਆਹ ਆਈ ਕੁਆਰੀ ਖਤਰਾਣੀ। ਆਈ ਤਾਂ ਕੁਆਰੀ ਸੀ ਔਰ ਗੁਰੂ ਹਰਰਾਏ ਜੀ ਨੇ ਉਸ ਪੰਜਾਬੋ ਨਾਲ ਵੀ ਵਿਆਹ ਕਰਾ ਲਿਆ। ਆਪਾਂ ਸਮਾਜ ਵਿੱਚ ਆਮ ਤੌਰ ਤੇ ਦੇਖੀਏ, ਜਿਹੜੇ ਸਰਦੇ ਪੁੱਜਦੇ ਘਰ ਨੇ, ਉਹ ਘਰ ਔਰਤਾਂ ਦੇ ਕੰਮਕਾਜ ਦੀ ਮਦਦ ਲਈ ਕੁਝ ਕੰਮ ਵਾਲੀਆਂ ਬੀਬੀਆਂ ਨੂੰ ਰੱਖਦੇ ਨੇ, ਲੜਕੀਆਂ ਨੂੰ ਰੱਖਦੇ ਨੇ, ਔਰਤਾਂ ਨੂੰ ਰੱਖਦੇ ਨੇ, ਤਾਂ ਕਿ ਉਹਨਾਂ ਨੂੰ ਘਰ ਦੇ ਕੰਮਕਾਰ ਵਿੱਚ ਕੋਈ ਦਿੱਕਤ ਨਾ ਆਵੇ। ਹੁਣ ਜਿਸ ਘਰ ਦਾ ਮਾਲਕ ਪਹਿਲੀ ਔਰਤ ਘਰ ਹੋਵੇ, ਵਿਆਹਿਆ ਹੋਇਆ ਹੋਵੇ, ਔਰ ਉਹ ਮਾਲਕ ਘਰ ਜਿਹੜੀ ਕੰਮ ਕਰਨ ਵਾਲੀ ਲੜਕੀ ਜਾਂ ਔਰਤ ਹੈ ਉਸ ਨਾਲ ਵਿਆਹ ਕਰ ਲਵੇ। ਥੋੜ੍ਹਾ ਜਿਹਾ ਆਪਣੇ ਪਰਿਵਾਰ ਤੇ ਸਮਾਜ ਤੇ ਇਸ ਗੱਲ ਨੂੰ ਲਗਾ ਕੇ ਦੇਖਣਾ ਕਿ ਘਰ ਔਰਤ ਵਿਆਹ ਕੇ ਲਿਆਂਦੀ ਹੈ ਔਰ ਇੱਕ ਨੌਕਰਾਣੀ ਹੈ ਜਿਹੜੀ ਘਰ ਦਾ ਸਾਫ ਸਫਾਈ, ਰੋਟੀ ਪਾਣੀ ਬਣਾਉਣ ਦਾ ਕੰਮ, ਝਾੜੂ ਪੋਚਾ, ਕੱਪੜੇ ਧੋਣ ਦਾ ਕੰਮ ਕਰਦੀ ਹੈ, ਸੇਵਾ ਲਈ ਰੱਖੀ ਹੈ। ਔਰ ਘਰ ਦਾ ਕੋਈ ਮਾਲਕ ਆਪਣੀ ਘਰ ਜਨਾਨੀ ਹੁੰਦੇ ਹੋਇਆਂ ਉਸ ਨਾਲ ਵਿਆਹ ਕਰਾ ਲਵੇ। ਪਹਿਲੀ ਗੱਲ, ਵਿਆਹ ਕਦੋਂ ਕਰਵਾਉਂਦਾ ਕੋਈ? ਖੁਸ਼ੀ ਨਾਲ ਕੋਈ ਨੌਕਰਾਣੀ ਨਾਲ ਵਿਆਹ ਨਹੀਂ ਕਰਵਾਉਂਦਾ। ਜਦੋਂ ਕੋਈ ਗਲਤ ਕੰਮ ਹੋ ਜਾਂਦਾ, ਅਸਮਾਜਿਕ ਕੰਮ ਹੋ ਜਾਂਦਾ, ਫਿਰ ਕਈ ਵਾਰੀ ਮਜਬੂਰੀ ਵਿੱਚ ਅਜਿਹਾ ਕੰਮ ਕਰਨਾ ਪੈਂਦਾ। ਨਹੀਂ ਤਾਂ ਪਹਿਲੀ ਘਰ ਜਨਾਨੀ ਹੁੰਦਿਆਂ ਹੋਇਆਂ ਘਰ ਦੀ ਨੌਕਰਾਣੀ ਨਾਲ ਵਿਆਹ ਕਰਾਉਣਾ ਸਮਾਜ ਵਿੱਚ ਪ੍ਰਮਾਣਿਤ ਨਹੀਂ ਆ। ਹਾਂ, ਇਹ ਜੁਦੀ ਗੱਲ ਹੈ, ਵਿਆਹ ਨਾ ਹੋਇਆ ਹੋਵੇ, ਘਰ ਕੋਈ ਕੰਮ, ਕਿਉਂਕਿ ਕੰਮ ਕਰਨਾ ਕੋਈ ਬੁਰਾ ਨਹੀਂ, ਕੰਮ ਕਰਨ ਵਾਲੀ ਕੋਈ ਲੜਕੀ ਔਰਤ ਬੁਰੀ ਨਹੀਂ। ਅਗਰ ਵਿਆਹ ਨਹੀਂ ਹੋਇਆ, ਕਿਸੇ ਨੇ ਵਿਆਹ ਕਰਾ ਲਿਆ, ਉਸ ਨੂੰ ਸਮਾਜ ਟੋਲਰੇਟ ਕਰ ਲੈਂਦਾ, ਉਸ ਨੂੰ ਪਚਾ ਲੈਂਦਾ। ਪਰ ਘਰ ਔਰਤ ਹੋਵੇ, ਵਿਆਹੀ ਹੋਈ ਔਰਤ ਘਰ ਹੋਵੇ ਔਰ ਘਰ ਦੀ ਨੌਕਰਾਣੀ ਨਾਲ ਵਿਆਹ ਕਰਾ ਲੈਣਾ, ਇਹ ਕਿਸੇ ਤਰ੍ਹਾਂ ਵੀ ਸਮਾਜ ਨੂੰ ਚੰਗੀ ਸੇਧ ਨਹੀਂ ਦਿੰਦਾ। ਮੈਨੂੰ ਪਤਾ ਅਜਿਹਾ ਕੁਝ ਨਹੀਂ ਹੋਇਆ ਹੋਵੇਗਾ, ਕਿਉਂਕਿ ਇਹ ਇਤਿਹਾਸਕਾਰਾਂ ਨੇ ਸਿੱਖ ਗੁਰੂ ਸਾਹਿਬਾਨ ਦੀ ਸ਼ਖਸੀਅਤ ਦੇ ਨਾਲ ਇਹ ਸਾਰੀਆਂ ਝੂਠੀਆਂ ਕੂੜ ਕਹਾਣੀਆਂ ਜੋੜ ਕੇ ਸਿੱਖੀ ਨੂੰ ਖਤਮ ਕਰਨ ਦਾ ਜੋ ਪ੍ਰਬੰਧ ਉਪਰਾਲਾ ਕੀਤਾ ਸੀ, ਇਹ ਉਸ ਦਾ ਇੱਕ ਪੱਖ ਹੈ, ਉਸ ਦਾ ਇੱਕ ਹਿੱਸਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਗੁਰੂ ਸਾਹਿਬਾਨ ਦੀ ਸ਼ਖਸੀਅਤ ਨੂੰ ਦਾਗਦਾਰ ਕਰਨਾ। ਫਿਰ ਇੱਥੇ ਬਸ ਨਹੀਂ ਕੀਤੀ।
ਵਿਆਹ ਕੇ ਮਾਤਾ ਕੋਟ ਕਲਿਆਣੇ ਨੂੰ ਲਿਆਏ ਨੇ, ਪਰ ਪਹਿਲਾ ਬੱਚਾ ਜਿਹੜਾ ਹੈ ਗੁਲਾਬੋ ਦੇ ਕੁੱਖੋਂ ਹੁੰਦਾ ਹੈ। ਰਾਮ ਰਾਏ ਜਿਹੜਾ ਹੈ ਉਸ ਦਾ ਜਨਮ ਗੁਲਾਬੋ ਦੇ ਕੁੱਖੋਂ ਹੁੰਦਾ। ਅੱਗੇ ਸੋ ਮਾਤਾ ਨਾਲੋਂ ਵੱਡੀ ਚਤਰ ਬੁੱਧੀਮਾਨ ਸਿਆਣੀ, ਸੋ ਵੀ ਲਈ ਵਿਆਹ ਆਹੀ ਕੁਆਰੀ ਖਤਰਾਣੀ, ਕੁਆਰੀ ਸੀ, ਖੱਤਰੀਆਂ ਦੀ ਕੁੜੀ ਸੀ, ਉਹਨੂੰ ਵੀ ਵਿਆਹ ਲਿਆ। ਸੰਮਤ 1698 ਦੀਪ ਚੰਦ ਦਾ ਕਾਰਜ ਰਚਾਇਆ। ਦੀਪ ਚੰਦ ਜਿਹੜੇ ਗੁਰੂ ਤੇਗ ਬਹਾਦਰ, ਬਾਬਾ ਗੁਰਦਿੱਤਾ, ਗੁਰੂ ਤੇਗ ਬਹਾਦਰ, ਸੂਰਜਮਲ, ਅਨੀ ਰਾਏ, ਇਹ ਬਾਬਾ ਅਟਲ, ਇਹ ਪੰਜ ਭਰਾ ਸਨ। ਪੰਜਾਂ ਭਰਾਵਾਂ ਵਿੱਚੋਂ ਇੱਕ ਸੂਰਜਮਲ ਜਿਹੜਾ ਭਰਾ ਸੀ, ਉਹਦਾ ਪੁੱਤਰ ਸੀ ਦੀਪ ਚੰਦ। ਦੀਪ ਚੰਦ ਦਾ ਜਿਹੜਾ ਹੈ ਉਹ ਇੱਥੇ ਗੱਲ ਹੋ ਰਹੀ ਹੈ। ਉਹਦਾ ਵਿਆਹ ਸੰਮਤ 1698, ਭਾਵ 1641 ਈਸਵੀ ਵਿੱਚ ਦੀਪ ਚੰਦ ਦਾ ਵਿਆਹ ਕੀਤਾ। ਮਾਤਾ ਪੰਜਾਬੋ ਡੋਲਾ ਸਨੀਤ ਕਹਾਇਆ। ਇਸ ਦੇ ਡੋਲੇ ਨੂੰ ਮਾਤਾ ਪੰਜਾਬੋ ਦਾ ਜ਼ਿਕਰ ਵਾਰ-ਵਾਰ ਕਰਦਾ, ਜਿਹੜੀ ਨੌਕਰਾਣੀ ਸੀ, ਉਹਦੇ ਡੋਲੇ ਨੂੰ ਸਨੀਤ ਪਿਆਰ ਦਾ ਡੋਲਾ ਕਹਾਇਆ। ਸੰਮਤ 1705 ਜਬ ਥੇ ਗਏ, ਜਦੋਂ 1705 ਹੋਇਆ, ਭਾਵ 1658 ਈਸਵੀ ਨੂੰ, 1658 ਈਸਵੀ ਨੂੰ ਮਾਤਾ ਪੰਜਾਬੋ ਦੇ ਜਠਰ ਤੋਂ ਰਾਮ ਰਾਏ ਜੀ ਜਨਮ ਲਏ। ਉਹਨਾਂ ਦੀ ਕੁੱਖ ਵਿੱਚੋਂ, ਨੌਕਰਾਣੀ ਦੀ ਕੁੱਖ ਵਿੱਚੋਂ ਰਾਮ ਰਾਏ ਜੀ ਦਾ ਜਨਮ ਹੋਇਆ। ਇਹ ਸਾਡਾ ਲਿਖਾਰੀ, ਭਾਵ ਜਿਸ ਨੂੰ ਵਿਆਹ ਕੇ ਲਿਆਏ ਸੀ ਗੁਰੂ ਹਰਰਾਏ ਜੀ, ਉਸ ਦੀ ਕੁੱਖੋਂ ਕੋਈ ਹਾਲੇ ਬੱਚਾ ਨਹੀਂ ਹੋਇਆ, ਪਰ ਜਿਹੜੀ ਨੌਕਰਾਣੀ ਸੀ ਘਰ ਕੰਮ ਕਰਨ ਨੂੰ ਭੇਜੀ ਸੀ, ਉਸ ਦੀ ਕੁੱਖੋਂ ਵੱਡੇ ਪੁੱਤਰ ਰਾਮ ਰਾਏ ਦਾ ਜਨਮ ਹੋਇਆ। ਇਹ ਸਾਡੇ ਮੂੰਹ ਤੇ ਕਾਲਕ ਪੋਚ ਰਿਹਾ, ਗੁਰੂ ਦੇ ਮੂੰਹ ਤੇ ਲਿਖਾਰੀ ਕਾਲਕ ਪੋਚ ਰਿਹਾ। ਸੋ 15 ਵਰਸਾਂ ਦਾ ਦੀਪ ਚੰਦ ਹੋਆ, ਗੁਰੂ ਹਰਗੋਬਿੰਦ ਕਾ ਪੋਤਾ, ਚਾਚੇ ਸੂਰਤ ਸਿੰਘ। ਅਸਲ 'ਚ ਸੂਰਜਮਲ ਨੂੰ ਇੱਥੇ ਸੂਰਤ ਸਿੰਘ ਲਿਖਿਆ ਹੋਇਆ ਔਰ ਉਹਦਾ ਜਿਹੜਾ ਪੁੱਤਰ ਸੀ ਉਹਦਾ ਅੱਗੇ ਵਿਆਹ ਲਿਖਿਆ ਹੋਇਆ ਦੀਪ ਚੰਦ ਦਾ, ਉਹਦੇ ਵੀ ਦੋ ਵਿਆਹ ਲਿਖੇ ਹੋਏ ਨੇ।
ਸੰਮਤ 1713 ਸਾਹਿਬ ਗੁਰੂ ਤੇਗ ਬਹਾਦਰ ਜੀ, 1713 ਮਤਲਬ 1656 ਈਸਵੀ ਵਿੱਚ ਗੁਰੂ ਤੇਗ ਬਹਾਦਰ ਜੀ ਜਿਹੜੇ ਨੇ ਉਹ ਤੀਰਥਾਂ ਤੇ ਚਲੇ ਗਏ। ਆਪਣਾ ਕਬੀਲਾ ਨਾਲ ਲੈ ਜਾਵਤ ਪਏ, ਆਪਣੇ ਟੱਬਰ ਨੂੰ ਵੀ ਨਾਲ ਲੈ ਗਏ। ਸੂਰਤ ਸਿੰਘ ਭਾਵੇਂ ਸੂਰਤ ਮੱਲ ਕਹੀਏ, ਭਾਵੇਂ ਸੂਰਤ ਮੱਲ ਕਹੋ ਜਾਂ ਸੂਰਤ ਸਿੰਘ ਕਹੀਏ, ਇੱਕੋ ਹੀ ਬੰਦਾ ਹੈ। ਨਾਮ ਦੋਏ ਨਰ ਇੱਕੋ ਲਈਐ। ਸੂਰਤ ਸਿੰਘ ਅਰ ਅਨੀ ਰਾਏ ਪਾਛੇ ਰਹੇ ਦੋਨੋਂ ਭਾਈ। ਗੁਰੂ ਤੇਗ ਬਹਾਦਰ ਦੋਨੋਂ ਭਰਾ ਸੂਰਤ ਸਿੰਘ ਤੇ ਅਣੀ ਰਾਏ ਪਿੱਛੇ ਰਹੇ, ਗੁਰੂ ਤੇਗ ਬਹਾਦਰ ਜੀ ਚਲੇ ਗਏ। ਬਾਬਾ ਅਟੱਲ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਚੁੱਕੀ ਸੀ। ਬਾਬਾ ਗੁਰਦਿੱਤਾ ਜੀ ਵੀ ਗੁਰਪੁਰੀ ਸੁਧਾਰ ਚੁੱਕੇ ਸਨ। ਤਾਂ ਕਾ ਭਤੀਜਾ ਹਰ ਰਾਏ ਜਿਨ ਗੁਰਿਆਈ ਪਾਈ। ਗੁਰੂ ਹਰ ਰਾਏ ਜੀ ਉਹਨਾਂ ਦੇ ਭਤੀਜੇ ਸਨ, ਸੂਰਤ ਸਿੰਘ ਦੇ ਤੇ ਅਣੀ ਰਾਏ ਦੇ। ਤਬ ਧਾਮ ਹਰ ਰਾਏ ਜੀ ਕੇ ਬੀਬੀ ਇੱਕ ਭਈ, ਮਾਤਾ ਪੰਜਾਬੋ ਦੇ ਉਦਰ ਤੇ। ਹਾਂ, ਮਾਤਾ ਗੁਲਾਬੋ ਦੇ ਪੇਟ ਚੋਂ ਦੋ ਬੱਚੇ ਪੈਦਾ ਹੋਏ, ਇੱਕ ਰਾਮ ਰਾਏ ਔਰ ਇੱਕ ਹੋਰ ਲੜਕੀ ਪੈਦਾ ਹੋਈ। ਸੰਮਤ 1710 ਜਬ ਥੇ ਗਏ, ਤਬ ਦੀਪ ਚੰਦ ਘਰ ਬੇਟਾ ਗੁਲਾਬ ਰਾਏ ਜੀ ਭਏ। ਦੀਪ ਚੰਦ, ਸੂਰਤ ਸਿੰਘ ਦੇ ਪੁੱਤਰ ਦੀਪ ਚੰਦ ਦੇ ਘਰ ਪੁੱਤਰ ਪੈਦਾ ਹੋਇਆ। ਸੰਮਤ 1711 ਜਬ ਥੇ ਗਏ, ਸ਼੍ਰੀ ਹਰਿਕ੍ਰਿਸ਼ਨ ਜੀ ਤਬ ਜਨਮ ਲਏ। ਮਤਲਬ ਅੱਠਵੇਂ ਪਾਤਸ਼ਾਹ ਦਾ ਜਨਮ ਰਾਮ ਰਾਏ ਤੋਂ 6 ਸਾਲ ਬਾਅਦ ਹੁੰਦਾ। ਇਸ ਅਨੁਸਾਰ ਜੋ ਅੱਠਵੇਂ ਪਾਤਸ਼ਾਹ ਦਾ ਜਨਮ ਹੈ ਉਹ 1654 ਈਸਵੀ ਬਣਦਾ, ਪਰ ਜਿੰਨੇ ਇਤਿਹਾਸਕ ਸਰੋਤ ਹੁਣ ਤੱਕ ਹੋਰ ਦੇਖੇ ਨੇ ਉਹਦੇ ਅਨੁਸਾਰ 1656 ਬਣਦਾ। ਬੇਟਾ ਗੁਰੂ ਹਰਿ ਰਾਏ ਜੀ ਕਾ ਮਾਤਾ ਕੋਟ ਕਲਿਆਣੀ ਦੇ ਉਦਰੋਂ ਹੋਤੇ। ਇਹ ਸਪਸ਼ਟ ਕਰ ਰਿਹਾ ਲਿਖਾਰੀ ਵਾਰ-ਵਾਰ ਕਿ ਗੁਰੂ ਹਰਿ ਰਾਏ ਜੀ ਦੀਆਂ ਦੋ ਪਤਨੀਆਂ ਸਨ, ਇੱਕ ਤਾਂ ਜਿਹੜੀ ਅਸਲੀ ਵਿਆਹ ਕੇ ਲਿਆਂਦੀ ਸੀ, ਦੂਸਰੀ ਜਿਹੜੀ ਨੌਕਰਾਣੀ ਨਾਲ ਵਿਆਹ ਕੀਤਾ ਸੀ, ਗੁਲਾਬੋ ਨਾਲ, ਦਾਸੀ ਨਾਲ। ਮਤਲਬ ਬਾਰ-ਬਾਰ ਯਾਦ ਕਰਾ ਰਿਹਾ ਕਿ ਗੁਰੂ ਹਰਿ ਰਾਏ ਜੀ ਦੇ ਸੰਬੰਧ ਆਪਣੇ ਘਰ ਕਰਨ ਵਾਲੀ ਨੌਕਰਾਣੀ ਨਾਲ ਬਣ ਗਏ ਸਨ, ਫਿਰ ਉਹਨਾਂ ਨੇ ਉਸ ਦੇ ਨਾਲ ਵਿਆਹ ਕਰ ਲਿਆ। ਇਹ ਦੱਸਣਾ ਚਾਹ ਰਿਹਾ ਹੈ ਸਾਡੇ ਗੁਰੂ ਪਾਤਸ਼ਾਹ ਨੂੰ, ਇਹ ਕਰੈਕਟਰਲੈਸ ਦੱਸਣਾ ਚਾਹ ਰਿਹਾ ਇਹ ਲਿਖਾਰੀ, ਹੋਰ ਕੁਛ ਨਹੀਂ। ਇਹਦੀ ਮਨ ਦੀ ਗੰਦੀ ਭਾਵਨਾ ਇਹ ਹੈ। ਪਰ ਪਤਾ ਨਹੀਂ ਸਾਡੇ ਜਿਹੜੇ ਮਹਾਨ ਵਿਦਵਾਨ, ਸਾਡੇ ਧਰਮ ਦੇ ਪ੍ਰਬੰਧਕ ਕਦੋਂ ਜਾਗਣਗੇ।
ਸਾਵਣ ਦੇ ਮਹੀਨੇ 9 ਸੇ ਗਏ, ਚਾਨਣੇ ਪੱਖ ਦਾਈ, ਬੁੱਲ੍ਹੀਂ ਗਹਿਣੇ ਕੱਪੜੇ ਰੁਪਏ ਲਏ। ਰਾਮ ਰਾਏ ਔਰ ਹਰਕ੍ਰਿਸ਼ਨ ਜੀ ਦੋਨੋਂ ਭਾਈ ਜਬ ਵੱਡੇ ਭਏ, ਰਹਤੇ ਬਹਿਤੇ ਸੁਖ ਸੋ ਦੁਹੂੰ ਨਿਵਹੈ। ਸੰਮਤ 1716 ਜਬ ਬੀਤੇ, ਤਬ ਗੁਰੂ ਹਰ ਰਾਏ ਜੀ ਕੇ ਆਈ ਜੀਤੇ। ਸੰਮਤ 1716, 1716 ਮਤਲਬ ਸੰਨ 1659, 1659 ਈਸਵੀ ਵਿੱਚ ਹਰਕ੍ਰਿਸ਼ਨ ਜੀ ਨੂੰ ਗੁਰਿਆਈ ਦਾ ਦੀਜੈ ਟਿੱਕਾ, 5 ਸਾਲ ਦੀ ਉਮਰ ਸੀ, ਗੁਰਿਆਈ ਦਾ ਟਿੱਕਾ ਦੇ ਦਿੱਤਾ, ਗੁਰਿਆਈ ਦੇ ਦਿੱਤੀ। ਪੁੱਤ ਹੈ ਸਵਾਣੀ ਦਾ, ਵਰਸ ਪੰਜਾਂ ਦਾ ਇਹ ਇੱਕਾ। ਹੁਣ ਦੇਖੋ, ਇੱਥੇ ਫਿਰ ਕਲੀਅਰ ਕਰ ਰਿਹਾ, ਇਹ ਸਵਾਣੀ ਦਾ ਪੁੱਤਰ ਹੈ, ਵਿਆਹ ਕੇ ਲਿਆਂਦੀ ਜਿਹੜੀ, ਔਰ ਦੂਜਾ ਜਿਹੜਾ ਰਾਮ ਰਾਏ ਉਹ ਨੌਕਰਾਣੀ ਦਾ ਪੁੱਤਰ ਹੈ। ਮਤਲਬ ਸਾਨੂੰ ਦੱਸ ਰਿਹਾ ਕਿ ਭਾਈ ਗੁਰੂ ਹਰਰਾਏ ਜੀ ਠੀਕ ਠਾਕ ਨਹੀਂ ਸਨ, ਇੱਕ ਆਪਣੀ ਘਰ ਵਾਲੀ ਦਾ ਬੇਟਾ ਸੀ ਤੇ ਇੱਕ ਜਿਹੜੀ ਨੌਕਰਾਣੀ ਦਾ ਬੇਟਾ ਸੀ। ਉਸੇ ਕਰਕੇ ਰਾਮ ਰਾਏ ਨੂੰ ਗੁਰਗੱਦੀ ਨਹੀਂ ਦਿੱਤੀ ਗਈ। ਇਹ ਦੱਸਣਾ ਚਾਹ ਰਿਹਾ ਇਹ ਲਿਖਾਰੀ, ਵਾਰ-ਵਾਰ ਦੱਸਣਾ ਚਾਹ ਰਿਹਾ, ਸਾਡੇ ਸਤਿਗੁਰਾਂ ਦੇ ਉੱਤੇ ਇਹ ਕਾਲਕ ਥੋਪ ਰਿਹਾ ਹੈ। ਇਹ ਅੱਜ ਅਸੀਂ ਇੰਨੀ ਵਿਚਾਰ ਕਰਦੇ ਹਾਂ। ਮੈਂ ਜਿਹੜੀ ਗੱਲ ਇੱਥੇ ਕਰਨੀ ਚਾਹੁੰਦਾ ਕਿ ਜੇਕਰ ਅਸੀਂ ਜਾਗ ਜਾਵਾਂਗੇ ਤਾਂ ਚੰਗੀ ਗੱਲ ਹੈ, ਜੇ ਅਸੀਂ ਘੂਕ ਸੁੱਤੇ ਰਹਾਂਗੇ। ਖਾਲਸਾ ਜੀ, ਅੱਜ ਇਹ ਸਾਰੇ ਗ੍ਰੰਥ ਸੰਸਾਰ ਦੇ ਹਰ ਬੰਦੇ ਦੇ ਹੱਥ ਵਿੱਚ ਹਨ, ਔਰ ਜੇ ਪੰਜਾਬੀ ਗੁਰਮੁਖੀ ਲਿਪੀ ਵਿੱਚ ਲਿਖੇ ਹੋਏ ਨਾ, ਉਹ ਤਰੀਕੇ ਸਾਰੇ ਨੇ ਕਿ ਉਹ ਦੂਜੀਆਂ ਭਾਸ਼ਾਵਾਂ ਵਿੱਚ ਟਰਾਂਸਲੇਟ ਵੀ ਹੋ ਜਾਂਦੇ ਨੇ। ਸਾਨੂੰ ਸੰਸਾਰ ਨੂੰ ਜਵਾਬ ਦੇਣਾ ਔਖਾ ਹੋ ਜਾਣਾ ਜੇ ਸਾਨੂੰ ਕੋਈ ਕਹੇਗਾ ਕਿ ਤੁਹਾਡੇ ਗੁਰੂ ਦੀ ਗੱਲ ਕਰਦੇ, ਤੁਹਾਡੇ ਗੁਰੂ ਤਾਂ ਅਜਿਹੇ ਸਨ ਕਿ ਘਰ ਦੀ ਨੌਕਰਾਣੀ ਨੂੰ ਨਹੀਂ ਛੱਡਿਆ ਉਹਨੇ। ਇਹ ਗ੍ਰੰਥ ਕਹਿ ਰਿਹਾ। ਮੈਨੂੰ ਬਹੁਤ ਔਖਾ ਹੋ ਰਿਹਾ ਗੱਲ ਕਰਨ ਨੂੰ ਕਿ ਤੁਸੀਂ ਕਰਦੇ ਅਖਲਾਕ ਦੀਆਂ ਗੱਲਾਂ, ਤੁਸੀਂ ਕਰਦੇ ਚੰਗੇ ਸਮਾਜ ਦੀਆਂ ਗੱਲਾਂ, ਕਿਹੜੇ ਚੰਗੇ ਸਮਾਜ ਦੀਆਂ ਗੱਲਾਂ? ਮੈਂ ਬੇਨਤੀ ਕਰ ਦੇਵਾਂਗਾ ਕਿ ਮੈਂ ਇਸ ਕਹਾਣੀ ਨੂੰ ਮੁੱਢੋਂ ਰੱਦ ਕਰਦਾ, ਮੈਂ ਇਸ ਗ੍ਰੰਥ ਨੂੰ ਜੜ੍ਹ ਤੋਂ ਰੱਦ ਕਰਦਾ। ਇਹ ਦਾਲ ਦਾ ਇੱਕ ਦਾਣਾ ਕੱਢ ਕੇ ਦਿਖਾਇਆ। ਬਹੁਤ ਸਾਰੀਆਂ ਵੀਡੀਓ ਮੈਂ ਇਹ 'ਤੇ ਪਹਿਲਾਂ ਵੀ ਬਣਾਈਆਂ, ਸਭ ਕੁਝ ਇਹੋ ਜਿਹਾ ਹੀ ਹੈ। ਔਰ ਦੂਜੀ ਗੱਲ, ਜਿਹੜੇ ਵੀਰ ਭੈਣ ਇਸ ਗ੍ਰੰਥ ਨੂੰ ਇਤਿਹਾਸਕ ਸੋਮਾ ਮੰਨਦੇ ਹਨ, ਮੈਂ ਉਹਨਾਂ ਤੋਂ ਆਪਣੇ ਆਪ ਨੂੰ ਅਲੱਗ ਕਰਦਾ। ਜਿਹੜੇ ਸਾਡੇ ਪ੍ਰਬੰਧਕ ਜਾਂ ਕੋਈ ਵੀ ਧਰਮ ਦੇ ਭੇਖ ਵਿੱਚ ਇਸ ਗ੍ਰੰਥ ਨੂੰ ਸਿੱਖ ਇਤਿਹਾਸ ਮੰਨਦੇ ਹਨ, ਮੈਂ ਉਹਨਾਂ ਤੋਂ ਵੀ ਆਪਣੇ ਆਪ ਨੂੰ ਅਲੱਗ ਕਰਦਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਉਹਨਾਂ ਕਰਕੇ ਮੈਨੂੰ ਵੀ ਨਮੋਸ਼ੀ ਦਾ ਮੂੰਹ ਦੇਖਣਾ ਪਵੇ। ਬਹੁਤ ਕੁਝ ਇਤਨਾ ਗਲਤ ਹੈ, ਇਸ ਤੋਂ ਵੱਡਾ ਇਲਜ਼ਾਮ ਦੱਸੋ ਸਤਿਗੁਰਾਂ ਦੇ ਨਾਲ ਹੋਰ ਕੋਈ ਕਿਹੜਾ ਲਾ ਸਕਦਾ ਹੈ? ਮੈਂ ਤਾਂ 7 ਵਿਆਹਾਂ ਦੀ ਨਮੋਸ਼ੀ ਮਾਰ ਰਹੀ ਸੀ। ਪਹਿਲੇ ਉਹ ਗੁਰਬਿਲਾਸ ਪਾਤਸ਼ਾਹ ਛੇਵੀਂ ਵਾਲੇ ਨੇ 7 ਵਿਆਹ ਕੀਤੇ ਸੀ, ਇਸ ਨੇ ਤਾਂ ਨੌਕਰਾਣੀ ਨਾਲ ਹੀ ਸੰਬੰਧ ਬਣਾ ਦਿੱਤੇ, ਪੇਟ ਤੋਂ 2 ਬੱਚੇ ਵੀ ਪੈਦਾ ਕਰਵਾ ਦਿੱਤੇ। ਮਾਫ ਕਰਨਾ, ਬਹੁਤ ਕੂੜ ਕਬਾੜ ਹੈ। ਵਿਦਵਤਾ ਸਾਡੀ ਤਾਂਹੀਓ ਹੀ ਆ ਜੇ ਇਹ ਪੁਣ ਛਾਣ ਕਰਕੇ ਇਹ ਗ੍ਰੰਥਾਂ ਨੂੰ ਇਹਨਾਂ ਦੇ ਸਥਾਨ ਤੇ ਪਹੁੰਚਾਇਆ ਜਾਵੇ। ਵਿਚਾਰ ਕਰਦਿਆਂ ਕਈ ਤਰ੍ਹਾਂ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਮੈਂ ਉਹਨਾਂ ਲਈ ਮਾਫੀ ਮੰਗਦਾ। ਇੱਕੋ ਹੀ ਬੇਨਤੀ ਵਾਰ-ਵਾਰ ਕਰਿਆ ਕਰਦਾ, ਜੇ ਖੋਜ ਦਾ ਕਾਰਜ ਚੰਗਾ ਲੱਗਦਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸਾਂਝਾ ਕਰੋ, ਪਸੰਦ ਕਰੋ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।